ਕਈ ਦਫਾ ਇਹ ਮੈਂ ਫਾਰਸੀ 'ਚ ਪੜ੍ਹਿਆ ਸੀ, ਸ਼ੇਖ ਸਾਦੀ ਲਿਖਦਾ, ਨਾਦਾਨ ਨੂੰ, ਡਫਰਾਂ ਨੂੰ, ਬੇਵਕੂਫਾਂ ਨੂੰ ਐਨੀ ਤਰੱਕੀ ਮਿਲਦੀ ਹੈ, ਐਨੀ ਦੌਲਤ ਮਿਲਦੀ ਹੈ, ਦਾਨਾ ਅਕਲਮੰਦ ਹੈਰਾਨ ਹੁੰਦਾ ਮੈਨੂੰ ਕਿੱਥਾਂ ਮਿਲ ਗਈ, ਕਿਉਂਕਿ ਉਹਦੀ ਜਿਹੜੀ ਹੈ ਪਿਛਲੇ ਜਨਮ ਦੀ ਪਰਮਾਤਮਾ ਦੀ ਕਮਾਈ ਹੁੰਦੀ ਹੈ, ਸਪਿਰਚੁਅਲ ਕੈਪੀਟਲ ਹੁੰਦਾ। ਸਪਿਰਚੁਅਲ ਕੈਪੀਟਲ ਨਾਲ ਉਹ ਅੱਗੇ ਚੜ੍ਹਦਾ, ਉਹ ਸਾਰੀ ਹੁੰਦੀ ਹੈ। ਜੇ ਅਕਲ ਨਾਲ ਤਾਂ ਕੁਛ ਨਹੀਂ ਹੁੰਦਾ, ਅਕਲ ਨਾਲ ਤਾਂ ਕਿਹਨੂੰ ਕਹਿੰਦੇ ਨੇ, ਇਹ ਹੁੰਦਾ ਜਿੰਨਾ ਤੁਹਾਡਾ ਭਗਤੀ ਕੀਤੀ ਹੈ, ਪ੍ਰੇਮ ਕੀਤਾ ਹੈ, ਉਹ ਫਿਰ ਤੁਹਾਡੇ ਮਗਰ ਮਗਰ ਨੌਕਰੀਆਂ ਮਗਰ ਮਗਰ ਨੱਠਣਗੀਆਂ ਤੁਹਾਡੀ ਲక్ష్ਮੀ। ਜਿੰਨਾ ਤੁਸੀਂ ਗੁਰੂ ਨਾਲ ਪ੍ਰੇਮ ਕਰੋਗੇ, ਜਿੰਨਾ ਸਪਿਰਚੁਅਲ ਅਪਲਿਫਟਮੈਂਟ ਹੋਏਗੀ, ਉਨਾ ਹੀ ਤੁਹਾਡਾ ਤਰੱਕੀ ਹੋਏਗੀ। ਉਹ ਉਸ ਵੇਲੇ ਆਦਮੀ ਉਹ ਮਾਇਆ 'ਚ ਨਹੀਂ ਇਨਵੋਲਵ ਹੁੰਦਾ, ਮਾਇਆ ਉਹਦੇ ਪਿੱਛੇ ਪਿੱਛੇ ਨੱਠਦੀ ਹੈ। ਅਸੀਂ ਤਾਂ ਕਹਿ ਰਹੇ ਕਿ ਪਰਮਾਤਮਾ ਦਾ ਸਾਰਾ ਡਿਵਾਈਨ ਲਾਅ ਆ, ਪਰਮਾਤਮਾ ਦਾ ਇਹ ਹੈ ਰੂਲ, ਮਤਲਬ ਉਹਨਾਂ ਦਾ ਵੀ ਉਹਦੇ ਮੁਤਾਬਿਕ ਸਾਰਾ ਚੱਲ ਰਿਹਾ ਐ ਡਿਵਾਈਨ ਲਾਅ ਨਾਲ, ਇਲਾਹੀ ਕਾਨੂੰਨ ਨਾਲ। ਅਤੇ ਉਹ ਵੈਲ ਅਰੇਂਜ ਹੁੰਦੀ ਹੈ, ਪਹਿਲੇ ਹੀ ਹੁੰਦੀ ਹੈ। ਇਹ ਦੇਖੀਏ, ਜਿਹੜੀ ਸਪਿਰਚੁਅਲ ਕੈਪੀਟਲ ਹੁੰਦਾ, ਪਰਮਾਤਮਾ ਨਾਮ ਬਣ ਜਪਦੇ ਹੋ, ਸਭ ਕੁਛ ਜਪਦੇ ਹੋ, ਉਹ ਤੁਹਾਡੇ ਅੰਦਰ ਇੱਕ ਰੂਹਾਨੀ ਪੂੰਜੀ ਆ ਜਾਂਦੀ ਆ, ਇੱਕ ਡਿਵਾਈਨ ਪਾਵਰ ਆ ਜਾਂਦੀ ਆ ਉਹਦੇ ਤੁਹਾਡੇ 'ਚ। ਉਹਦੇ ਨਾਲ ਤੁਸੀਂ ਜਪਦੇ ਰਹੋ, ਆਟੋਮੈਟਿਕਲੀ ਤੁਹਾਡੇ ਪਿੱਛੇ ਪਿੱਛੇ ਕਿਹਨੂੰ ਕਹਿੰਦੇ ਨੇ ਘੁੰਮਣਗੀਆਂ ਚੀਜ਼ਾਂ। ਇਹ ਮੈਂ ਤੁਹਾਨੂੰ ਦੱਸਿਆ ਸੀ, ਸਟੇਜ ਹੁੰਦੀ ਆ। ਪਹਿਲੇ ਬੱਚੇ ਆਪੋ ਜਲਦੀ ਖੇਡਦੇ ਮੁੰਗਦੇ ਨੇ, ਖੈਰ ਗੱਲਾਂ ਗੁੱਲਾਂ ਕਰਦੇ ਨੇ, ਨੱਚਦੇ ਟੱਪਦੇ ਸਭ ਕੁਝ ਕਰਦੇ ਨੇ। ਇੱਕ ਬੱਚੇ ਨੂੰ ਕਿਸੇ ਨੂੰ ਪ੍ਰੇਮ ਲੱਗ ਜਾਏ, ਕਿਸੇ ਮਹਾਂਪੁਰਸ਼ ਦੇ ਨਾਲ ਉਹਦੀ ਸੰਗਤ ਹੋ ਗਈ, ਉਹਨੂੰ ਕਹੇ ਨਾਮ ਬਾਣੀ ਜਪਿਆ ਕਰ। ਉਹ ਨਾਮ ਬਾਣੀ ਜਪਦਾ ਹੁੰਦਾ ਤੇ ਉਹ ਸੀਰੀਅਸ ਹੋ ਜਾਂਦਾ, ਕਿਉਂਕਿ ਉਹਨੂੰ ਪ੍ਰੇਮ ਅੰਦਰ ਲੱਗ ਗਿਆ ਪਰਮਾਤਮਾ ਦੇ ਨਾਲ। ਬਹੁਤੇ ਗੱਪਾਂ ਪਤਕਾ ਵੀ ਨਹੀਂ ਮਾਰਦਾ, ਦੂਸਰਾ ਨਹੀਂ ਮਾਰਦਾ। ਤਾਂ ਦੂਸਰੇ ਉਹਦਾ ਜਿਹੜੇ ਸਾਥੀ ਹੁੰਦੇ ਨੇ, ਉਹ ਕਹਿੰਦੇ ਤੈਨੂੰ ਕੀ ਹੋ ਗਿਆ, ਕੋਈ ਬਿਮਾਰੀ ਲੱਗ ਗਈ ਆ, ਕੀ ਹੋ ਗਿਆ ਤੈਨੂੰ? ਉਹ ਕੀ ਦੱਸੇ ਕਿ ਮੇਰੇ ਕੋਲ ਕੀ ਹੋ ਗਿਆ। ਉਹਦੇ ਤਾਂ ਅੰਦਰ ਪ੍ਰੇਮ ਹੋਇਆ ਆ, ਅੰਦਰ ਉਹਦੇ ਆਪਣਾ ਖਿੱਚਿਆ ਪਰਮਾਤਮਾ ਵੱਲ। ਉਹ ਪਹਿਲੇ ਜਿਸ ਤਰ੍ਹਾਂ ਨੱਚਦਾ ਟੱਪ ਬੋਲਦਾ ਸੀ, ਉਹ ਬੋਲਣਾ ਉਹ ਘੱਟ ਹੋ ਜਾਂਦਾ। ਅਗਲੇ ਹੋਰ ਨਾਮ ਬਾਣੀ ਜਪਦਾ ਆ ਅਤੇ ਗੁਰਮੁਖ ਫੇਰ ਉਦੋਂ ਨਿੱਧੀ ਸਟੇਜ ਆਉਂਦੀ ਹੈ। ਨਿੱਧੀ ਦੇ ਵਿੱਚ, ਨਿੱਧੀ ਦੇ ਸਟੇਜ ਦੇ ਵਿੱਚ ਮਾਇਆ ਬਹੁਤ ਪਿੱਛੋਂ ਆਉਂਦੀ ਹੈ, ਸਭ ਕੁਝ। ਇਹ ਪਰਮਾਤਮਾ ਦਾ ਸਪਿਰਚੁਅਲ ਕੈਪੀਟਲ ਨਾਲ ਹੁੰਦਾ, ਜਿੰਨਾ ਪਰਮਾਤਮਾ ਦਾ ਨਾਮ ਲਿਆ ਹੋਏਗਾ ਉਨਾ ਉਹਦੇ ਮਗਰ ਮਗਰ ਨੱਠੇਗੀ। ਅਗਰ ਅਸੀਂ ਮਾਇਆ ਦੇ ਵਿੱਚ ਫਸ ਗਏ ਤਾਂ ਆਪਣੀ ਪਿਛਲੀ ਕਮਾਈ ਸਾਰੀ ਖਰਾਬ ਕਰ ਲਈ। ਅਗਰ ਮਾਇਆ ਨੂੰ ਪਰਉਪਕਾਰ 'ਚ ਲਾਤਾ, ਉਹਦੇ 'ਚ ਆਪਣੇ ਆਪ ਸਾਦਾ ਰਹੇ, ਆਪਣਾ ਚੰਗੇ ਕੰਮ 'ਚ ਲਾਤਾ, ਫਿਰ ਆਦਮੀ ਹੋਰ ਤੋਂ ਤਾਂ ਚੜ੍ਹਦਾ। ਇਹ ਪਿਛਲੇ ਜਨਮ ਦੀ ਜੋ ਕਮਾਈ ਕੀਤੀ ਹੁੰਦੀ ਹੈ, ਉਹਦੇ ਨਾਲ ਤੁਹਾਡੀ ਤਰੱਕੀ ਹੁੰਦੀ ਆ, ਅਕਲ ਨਾਲ ਕੁਛ ਨਹੀਂ ਹੁੰਦੀ। ਅਕਲ ਨਾਲ ਤੇ ਕਈ ਦਫਾ ਫਾਰਸੀ ਮੈਂ ਪੜ੍ਹਿਆ ਸੀ ਕਿ ਨਾਦਾਨ ਨੂੰ ਖੁਦਾ ਇੰਨੀ ਬਖਸ਼ਿਸ਼ ਇਹਨਾਂ ਮਾਲ ਦੌਲਤ ਮਾਇਆ ਦਿੰਦੀ ਆ, ਦਾਨਾ ਜਿਹੜੇ ਅਕਲਮੰਦ ਨੇ ਉਹ ਹੈਰਾਨ ਹੁੰਦੇ ਵੀ ਇਹ ਕਿਸ ਤਰ੍ਹਾਂ ਚੜ੍ਹ ਰਿਹਾ। ਉਹ ਕਿਉਂ ਚੜ੍ਹ ਰਿਹਾ? ਕਿਉਂਕਿ ਉਹਨਾਂ ਨੂੰ ਸਪਿਰਚੁਅਲ ਕੈਪੀਟਲ ਆ, ਉਹਦੇ ਕੋਲ ਰੂਹਾਨੀ ਪੂੰਜੀ ਆ। ਹੁਣ ਪਰਮਾਤਮਾ ਨਾਂ ਲੈ ਆਇਆ, ਪਰਮਾਤਮਾ ਦੀ ਬਖਸ਼ਿਸ਼ ਕਰਦਾ। ਅਕਲ ਨਾਲ ਬਿਲਕੁਲ ਕੁਛ ਨਹੀਂ ਹੁੰਦਾ, ਇਹ ਡਿਵਾਈਨ ਪਾਵਰ ਨਾਲ, ਪਰਮਾਤਮਾ ਦੀ ਇਲਾਹੀ ਤਾਕਤ ਨਾਲ, ਡਿਵਾਈਨ ਲਾਅ ਦਾ ਹੁੰਦਾ। ਇਸ ਕਰਕੇ ਸਾਨੂੰ ਪਰਮਾਤਮਾ ਦੇ ਰਸਤੇ ਚੱਲ ਕੇ ਚੱਲੋਗੇ, ਸਾਰੇ ਕੰਮ ਕਾਰਜ ਤੁਹਾਡੇ ਰਾਸ ਹੋ ਜਾਣਗੇ। ਫਿਰ ਮਾਇਆ ਵੀ ਪਿੱਛੇ ਪਿੱਛੇ ਨੱਠਦੀ ਹੈ। ਜੋ ਜਿਸ ਕੰਮ ਨੂੰ ਹੱਥ ਪਾਉਂਦਾ, ਮਿੱਟੀ ਨੂੰ ਹੱਥ ਪਾਉਂਦਾ, ਉਹ ਸੋਨਾ ਹੋ ਜਾਂਦਾ। ਮਤਲਬ ਜੋ ਵੀ ਕੰਮ ਕਰਦਾ ਉਹ ਤਰੱਕੀ ਉਹਦੀ ਕਰਦੇ। ਇਹ ਸਪਿਰਚੁਅਲ ਕੈਪੀਟਲ, ਆਪਣਾ ਰੂਹਾਨੀ ਪੂੰਜੀ ਵਧਾਓ, ਪਰਮਾਤਮਾ ਨਾਮ ਲੈ ਕੇ ਉਹਦੇ ਕੰਸਲਟੇਸ਼ਨ ਆਪਣੀ ਪਰਮਾਤਮਾ ਕਰਕੇ ਜੇ ਕਰੋਗੇ, ਉਹਦੇ ਨਾਲ ਤੁਸੀਂ ਤਰੱਕੀ ਕਰੋਗੇ। ਇੱਥੇ ਵੀ ਹੁਣ ਕਹੀਦਾ ਦੁਨੀਆ 'ਚ ਕਹਿੰਦੇ ਨੇ ਜਿਹੜੇ ਅਨਪੜ੍ਹ ਨੇ, ਡਫਰ ਨੇ ਜਾਂ ਬਿਜ਼ਨਸ ਕਰਦੇ ਨੇ, ਉਹ ਬਹੁਤ ਤਰੱਕੀ ਕਰ ਜਾਂਦੇ ਨੇ। ਦੂਸਰੇ ਬੜੇ ਬੜੇ ਅਕਲਮੰਦ ਸਾਡੇ ਉਹਦੇ ਉਹਨਾਂ ਦੇ ਨੌਕਰ ਲੱਗ ਜਾਂਦੇ ਨੇ। ਤੇ ਉਹ ਕਿਉਂਕਿ ਉਹਨਾਂ ਪਿਛਲੇ ਜਨਮ ਦੀ ਕਮਾਈ ਕੀਤੀ ਆ, ਤਾਂ ਪਰਮਾਤਮਾ ਨੇ ਉਹ ਮਾਇਆ ਦੇ ਦਿੱਤੀ।